ਆਹ ਦੇਖੋ ਜੀ, ਇਲਾਕਾ ਦਿਖਾ ਰਹੇ ਜੀ ਤੁਹਾਨੂੰ ਰੋਪੜ ਜ਼ਿਲ੍ਹੇ ਦਾ ਇੱਕ ਖਾਸ ਏਰੀਆ ਜੀ। ਪਛਾਣ ਕੇ ਦੱਸਣਾ, ਬਸ ਵੀਡੀਓ ਦੇਖਿਓ ਜੀ। ਆਹ ਰੁੱਖ ਦੇਖੇ ਜੀ ਅਸੀਂ ਅੰਬਾਂ ਦੇ ਜੀ, ਤਿੰਨ ਰੁੱਖ ਲੱਗੇ ਹੋਏ ਜੀ ਅੰਬਾਂ ਦੇ, ਔਰ ਇਹਨਾਂ ਨੂੰ ਦੇਖ ਕੇ ਮੈਂ ਕਹਿੰਦਾ ਸਾਡਾ ਜੀ ਲਲਚਾ ਪਿਆ ਕਿ ਅਸੀਂ ਆਪਣੇ ਸਬਸਕ੍ਰਾਈਬਰਸ ਨੂੰ ਏਰੀਆ ਦਿਖਾਈਏ ਤੇ ਨਾਲੇ ਪੁੱਛੀਏ ਜੀ। ਆਹ ਘੁਮਾ ਕੇ ਸਾਰੇ ਪਾਸੇ ਕੈਮਰਾ ਦਿਖਾਓ ਜੀ, ਲੋਕੇਸ਼ਨ ਬੜੀ ਜ਼ਬਰਦਸਤ ਹੈ ਜੀ। ਦੇਖੋ, ਰੋਪੜ ਜ਼ਿਲ੍ਹੇ ਦੇ ਪਿੰਡ ਅਸੀਂ ਕਵਰ ਕਰਦੇ ਹਾਂ ਤੇ ਅੱਜ ਦੇ ਇਸ ਵੀਡੀਓ ਦੇ ਵਿੱਚ ਅਸੀਂ ਕਿਸ ਥਾਂ ਤੇ ਖੜੇ ਹਾਂ, ਬਸ ਤੁਸੀਂ ਇਹੀ ਕਮੈਂਟ ਸੈਕਸ਼ਨ ਦੇ ਵਿੱਚ ਲਿਖਣਾ ਹੈ। ਪੁਆਧ ਦਾ ਏਰੀਆ ਕਵਰ ਕਰਦੇ ਹਾਂ ਜੀ ਅਸੀਂ। ਪੁਆਧ ਦੇ ਵਿੱਚ ਤੁਹਾਨੂੰ ਪਤਾ ਹੈ, ਸਭ ਜਾਣਦੇ ਹੈ ਕਿ ਅੰਬਾਂ ਵਾਲਾ ਅੰਬਾਲਾ ਜੀ, ਔਰ ਇਸ ਤੋਂ ਬਾਅਦ ਅਸੀਂ ਕਹਿੰਦੇ ਬਾਗਾਂ ਵਾਲਾ ਜੀ, ਔਰ ਅੰਬਾਂ ਦੇ ਬਾਗ ਹੋਇਆ ਕਰਦੇ ਸੀ ਕਿਸੇ ਸਮੇਂ ਜੀ ਪੂਰੇ ਏਰੀਏ ਦੇ ਵਿੱਚ ਜੀ। ਇੱਧਰ ਜੇਕਰ ਅਸੀਂ ਚੱਲ ਜਾਈਏ ਨਾ ਸਿਆਲਬੇ ਮਾਜਰੀ ਵਾਲੇ ਪਾਸੇ, ਤਾਂ ਇੱਧਰ ਬਣ ਗਿਆ ਨਿਊ ਚੰਡੀਗੜ੍ਹ, ਔਰ ਇਹ ਨਿਊ ਚੰਡੀਗੜ੍ਹ ਬਣਨ ਦੇ ਨਾਲ ਅੰਬਾਂ ਦੇ ਬਾਗ ਅਲੋਪ ਹੋ ਗਏ, ਖਤਮ ਹੋ ਗਏ। ਪਰ ਰੋਪੜ ਜ਼ਿਲ੍ਹੇ ਦੇ ਵਿੱਚ ਹਜੇ ਵੀ ਟਾਵੇਂ ਟਾਵੇਂ ਰੁੱਖ ਦਿਖ ਜਾਂਦੇ ਜੀ, ਔਰ ਰੁੱਖ ਜਿੱਥੇ ਦਿਖ ਜਾਂਦੇ ਆ ਸਾਡੀ ਵਲੌਗਿੰਗ ਦਾ ਹਿੱਸਾ ਬਣ ਜਾਂਦੇ ਜੀ। ਆਹ ਦਿਖਾਣੇ ਤੁਹਾਨੂੰ ਜੀ ਅੰਬਾਂ ਦੇ ਤਿੰਨ ਰੁੱਖ ਲੱਗੇ ਹੋਏ ਜੀ। ਕਿਆ ਕਹਿਣੇ ਜੀ ਇਹਨਾਂ ਰੁੱਖਾਂ ਦੇ ਜੀ, ਔਰ ਅੰਬ ਲਟਕਦੇ ਇਹਨਾਂ ਦੇ ਉੱਤੇ, ਔਰ ਮੈਂ ਕਹਿੰਦਾ ਜੀ ਪੁਰਾਣੇ ਪੰਜਾਬ ਦੀ ਯਾਦ ਤਾਜ਼ਾ ਹੋ ਗਈ ਜੀ। ਦੇਖੋ, ਕੋਈ ਸਮਾਂ ਸੀਗਾ ਆਮ ਘਰਾਂ ਦੇ ਵਿਹੜਿਆਂ ਦੇ ਵਿੱਚ ਰੁੱਖ ਲੱਗੇ ਹੁੰਦੇ ਸੀਗੇ, ਅਨਾਰਾਂ ਦੇ ਰੁੱਖ ਲੱਗੇ ਹੁੰਦੇ ਸੀ ਔਰ ਅੰਬਾਂ ਦੇ ਰੁੱਖ ਲੱਗੇ ਹੁੰਦੇ ਸੀ, ਜਾਮਣਾਂ ਲੱਗੀਆਂ ਹੁੰਦੀਆਂ ਸੀ, ਸ਼ਹਿਤੂਤ ਲੱਗੇ ਹੁੰਦੇ ਸੀ, ਜਮੋਏ ਲੱਗੇ ਹੁੰਦੇ ਸੀਗੇ। ਉਹ ਸਮਾਂ ਚਲਾ ਗਿਆ। ਜ਼ਰੂਰ ਕਮੈਂਟ ਕਰਕੇ ਦੱਸਿਓ ਕਿ ਤੁਹਾਡੇ ਵਿਹੜੇ ਦੇ ਵਿੱਚ ਕਿਹੜੇ ਰੁੱਖ ਲੱਗੇ ਹੁੰਦੇ ਸੀਗੇ ਜੀ। ਦੇਖੋ, ਜਦੋਂ ਤੁਸੀਂ ਅੱਜ ਤੋਂ ਪਿਛਲੇ ਤੀਹ ਸਾਲ ਚਾਲੀ ਸਾਲ ਦੇ ਪਿੱਛੇ ਝਾਤ ਮਾਰੀਏ ਤਾਂ ਹਰ ਘਰ ਦੇ ਵਿੱਚ ਕੋਈ ਨਾ ਕੋਈ ਰੁੱਖ ਹੁੰਦਾ ਸੀ। ਜੇ ਸਾਡੇ ਘਰ ਆਪਣੇ ਘਰਾਂ 'ਚ ਨਹੀਂ ਸੀ ਤਾਂ ਆਂਢ ਗੁਆਂਢ ਜ਼ਰੂਰ ਹੁੰਦਾ ਸੀ। ਮੈਂ ਕਹਿੰਦਾ ਕੋਈ ਚਾਹੇ ਸ਼ਹਿਰਾਂ ਦਾ ਮੁਹੱਲਾ ਹੋਵੇ, ਚਾਹੇ ਕਲੋਨੀ ਹੋਵੇ, ਚਾਹੇ ਪਿੰਡ ਹੋਣ, ਹਰੇਕ ਪਿੰਡ ਦੇ ਵਿੱਚ ਨੇੜੇ ਨੇੜੇ ਘਰਾਂ ਦੇ ਵਿੱਚ ਅਕਸਰ ਜਿਹੜੇ ਹੈ ਇਹ ਨਾਂ ਵੱਜਦਾ ਹੁੰਦਾ ਸੀ, ਅਨਾਰਾਂ ਵਾਲਾ ਵਿਹੜਾ, ਅੰਬਾਂ ਵਾਲਾ ਘਰ ਜੀ, ਔਰ ਉਹ ਘਰ ਜੀ ਨਿੰਮ ਵਾਲਾ ਘਰ ਜੀ, ਕਿੱਕਰ ਵਾਲਾ ਘਰ ਜੀ। ਉਹ ਚੀਜ਼ਾਂ ਖਤਮ ਹੋ ਗਈਆਂ। ਅਸੀਂ ਖੁਦ ਕੀਤੀਆਂ, ਅਸੀਂ ਆਪਣੇ ਵਿਹੜਿਆਂ ਨੂੰ ਪੱਕੇ ਕਰ ਲਿਆ, ਟਾਈਲਾਂ ਲਗਾ ਲਈਆਂ, ਵਾਸ਼ ਬੇਸਿਨ ਲਗਾ ਲਏ, ਸੀਵਰੇਜ ਬੜੇ ਵਧੀਆ ਬਣ ਗਏ, ਏਸੀ ਲਗਾ ਲਏ ਅਤੇ ਆਹ ਆਰਟੀਫਿਸ਼ਲ ਸਿਸਟਮ ਬਣ ਗਿਆ ਸਾਡਾ ਜੀ। ਇਹ ਆਲੇ ਦੁਆਲੇ ਜੇਕਰ ਅਸੀਂ ਗੱਲ ਕਰੀਏ, ਮੈਂ ਰੋਪੜ ਸ਼ਹਿਰ ਤੋਂ ਹਾਂ, ਸਾਡੇ ਮੁਹੱਲੇ ਦੇ ਵਿੱਚ, ਸਾਡੇ ਗੁਆਂਢ ਦੇ ਵਿੱਚ ਰੁੱਖ ਸੀਗੇ, ਉਹਨਾਂ ਰੁੱਖਾਂ ਦੇ ਹੇਠਾਂ ਜਾ ਕੇ ਬਹਿੰਦੇ ਸੀ। ਸਾਡੇ ਚੌਂਕ ਦੇ ਵਿੱਚ ਨਿੰਮ ਹੁੰਦੀ ਸੀ, ਇੱਕ ਨਹੀਂ ਦੋ ਨਿੰਮਾਂ ਹੁੰਦੀਆਂ ਸੀ, ਔਰ ਇੱਕ ਘਰ ਐਸਾ ਸੀ ਜਿਹਦੇ ਘਰ ਕਿੱਕਰਾਂ ਲੱਗੀਆਂ ਹੋਈਆਂ ਸੀਗੀਆਂ, ਇੱਕ ਘਰ ਅਨਾਰਾਂ ਵਾਲਾ ਘਰ ਵੱਜਦਾ ਹੁੰਦਾ ਸੀਗਾ ਜੀ, ਔਰ ਅਸੀਂ ਉੱਥੇ ਜਾ ਕੇ ਅਨਾਰ ਤੋੜਦੇ ਹੁੰਦੇ ਸੀਗੇ। ਇੱਕ ਘਰ ਬੇਰੀ ਵਾਲਾ ਘਰ ਵੱਜਦਾ ਸੀ, ਉੱਥੇ ਬੇਰੀਆਂ ਹੁੰਦੀਆਂ ਸੀਗੀਆਂ ਜੀ। ਆਹ ਸਾਰੀ ਬਰਬਾਦੀ ਅਸੀਂ ਕਰ ਲਈ ਖੁਦ ਜੀ, ਔਰ ਘਰ ਅਸੀਂ ਪੱਕੇ ਕਰ ਲਏ, ਔਰ ਲੇਕਿਨ ਅਸੀਂ ਅੰਦਰੋਂ ਕੱਚੇ ਹੋ ਗਏ ਜੀ। ਜ਼ਰੂਰ ਕਮੈਂਟ ਕਰਿਓ ਜੀ। ਆਹ ਰੁੱਖ ਜਦੋਂ ਅਸੀਂ ਤਿੰਨ ਅੰਬ ਦੇਖੇ ਨਾ ਜੀ, ਦੇਖੋ ਕਿਸੇ ਨਾ ਕਿਸੇ ਨੇ ਤਾਂ ਅੰਬ ਲਗਾਏ ਹੋਣਗੇ ਨਾ ਜੀ, ਕਿਸੇ ਨਾ ਕਿਸੇ ਨੇ ਤਾਂ ਇਹ ਬੀਜ ਬੀਜਿਆ ਹੋਏਗਾ। ਇਹ ਅੰਬ ਦੇਖੋ ਐਡੇ ਵੱਡੇ ਅੱਜ ਹੋ ਗਏ, ਬੜੇ ਜ਼ਬਰਦਸਤ ਛਾਂ ਦੇ ਰਹੇ ਨੇ ਜੀ।
ਦੁਪਹਿਰ ਦਾ ਸਮਾਂ, ਮਈ ਦੇ ਮਹੀਨੇ ਦੇ ਵਿੱਚ ਅਸੀਂ ਵਲੌਗਿੰਗ ਕਰ ਰਹੇ ਹਾਂ ਜੀ ਦੁਪਹਿਰ ਦੇ ਸਮੇਂ, ਔਰ ਜਦੋਂ ਅਸੀਂ ਇੱਥੋਂ ਲੰਘੇ ਆ ਨਾ ਜੀ, ਮੈਂ ਕਹਿੰਦਾ ਇੰਨਾ ਸਕੂਨ ਮਿਲਿਆ ਤੇ ਮੈਂ ਅਸੀਸਾਂ ਦੇਣਾ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਇਹ ਅੰਬਾਂ ਦੇ ਰੁੱਖ ਲਗਾਏ ਹੋਣਗੇ ਜੀ। ਦੇਖੋ ਕਿਆ ਵਧੀਆ ਤਰੀਕੇ ਨਾਲ, ਦੂਰੋਂ ਤਾਂ ਤਿੰਨ ਦਿਖਾਈ ਦੇ ਰਹੇ ਸੀ, ਚਾਰ ਹੈ ਜੀ, ਇਹ ਬੇਸਿਕਲੀ ਚਾਰ ਹੈ ਜੀ। ਬਸ ਤੁਹਾਡੀ ਡਿਊਟੀ ਇਹ ਵੀ ਹੈ ਕਿ ਤੁਸੀਂ ਕਮੈਂਟ ਕਰਕੇ ਪਹਿਲਾਂ ਤਾਂ ਰੋਪੜ ਜ਼ਿਲ੍ਹੇ ਦੇ ਇਸ ਇਲਾਕੇ ਨੂੰ ਪਛਾਣਨਾ, ਦੱਸਣਾ ਕਿ ਅਸੀਂ ਵੀਡੀਓ ਕਿੱਥੋਂ ਬਣਾ ਰਹੇ ਹਾਂ ਤੇ ਆਲੇ ਦੁਆਲੇ ਦੇ ਪਿੰਡਾਂ ਦੇ ਨਾਮ ਦੱਸਣੇ ਹੈ। ਦੂਸਰੀ ਗੱਲ, ਪੰਜਾਬ ਦੇ ਕਿਸੇ ਵੀ ਹਿੱਸੇ ਤੋਂ ਤੁਸੀਂ ਇਹ ਵਲੌਗ ਦੇਖ ਰਹੇ ਹੋ, ਸਾਡੇ ਵੀਡੀਓਜ਼ ਦੇਖ ਰਹੇ ਹੋ, ਤਾਂ ਕਮੈਂਟ ਕਰਿਓ ਕਿ ਤੁਹਾਡੇ ਮੁਹੱਲੇ, ਤੁਹਾਡੀ ਗਲੀ ਦੇ ਵਿੱਚ, ਤੁਹਾਡੇ ਜਿਹੜੀ ਕਲੋਨੀ ਦੇ ਵਿੱਚ, ਤੁਹਾਡੇ ਪਿੰਡ ਦੇ ਵਿੱਚ ਕਿਹੜੇ ਕਿਹੜੇ ਘਰਾਂ ਦੇ ਵਿੱਚ ਲੱਗੇ ਹੁੰਦੇ ਸੀਗੇ ਜੀ ਰੁੱਖ ਤੇ ਕਿਹੜੇ ਕਿਹੜੇ ਰੁੱਖ ਲੱਗੇ ਹੁੰਦੇ ਸੀ। ਜੇਕਰ ਤੁਹਾਡੇ ਘਰ ਦੇ ਵਿੱਚ ਵੀ ਕੋਈ ਰੁੱਖ ਲੱਗਿਆ ਹੋਇਆ ਸੀ ਤਾਂ ਉਸ ਦੇ ਬਾਰੇ ਜ਼ਰੂਰ ਗੱਲਾਂ ਸਾਂਝੀਆਂ ਕਰਿਓ, ਯਾਦਾਂ ਨੂੰ ਤਾਜ਼ਾ ਕਰਿਓ ਜੀ। ਇੱਕ ਯਾਦ ਤਾਜ਼ੀ ਕਰ ਰਹੇ ਹਾਂ ਜੀ ਅਸੀਂ, ਆਹ ਤੁਹਾਨੂੰ ਦਿਖਾਉਂਦੇ ਹਾਂ ਜੀ। ਦੇਖੋ, ਇਹ ਸਾਡੇ ਪੁਆਧ ਦੇ ਏਰੀਏ ਦੇ ਵਿੱਚ, ਖਾਸ ਕਰਕੇ ਬਾਗਾਂ ਵਾਲਾ ਜਿਸ ਨੂੰ ਕਹਿੰਦੇ ਸੀਗੇ ਜੀ, ਮੋਰਿੰਡੇ ਦੇ ਨਾਲ, ਆਹ ਦੇਖੋ ਅੰਬ ਲੱਗੇ ਜੀ, ਅੰਬੀਆਂ ਝੜ ਗਈਆਂ, ਉੱਪਰੋਂ ਦਿਖਾਈਆਂ ਸੀ ਤੁਹਾਨੂੰ, ਪਰ ਇਹ ਬੂਟਾ ਭਰਿਆ ਹੋਇਆ ਜੀ। ਆਹ ਦੇਖੋ ਜੀ ਕਿੰਨੇ ਅੰਬ ਲੱਗੇ ਹੋਏ ਜੀ, ਕਿਆ ਜ਼ਬਰਦਸਤ ਕੰਮ ਹੈ ਜੀ। ਜ਼ਰੂਰ ਯਾਦਾਂ ਨੂੰ ਤਾਜ਼ਾ ਕਰਿਓ ਤੇ ਆਪਣੀਆਂ ਯਾਦਾਂ ਜਿਹੜੀਆਂ ਸਾਂਝੀਆਂ ਕਰਿਓ ਤੁਸੀਂ ਆਪਣੇ ਦਾਦਾ ਜੀ ਦੇ ਨਾਲ, ਆਪਣੀ ਦਾਦੀ ਜੀ ਦੇ ਨਾਲ, ਆਪਣੇ ਨਾਨਾ ਜੀ ਦੇ ਨਾਲ, ਆਪਣੀ ਨਾਨੀ ਦੇ ਨਾਲ ਜਾਂ ਆਪਣੇ ਮਾਤਾ ਪਿਤਾ ਜੀ ਦੇ ਨਾਲ, ਜਦੋਂ ਖੇਤਾਂ 'ਚ ਜਾਂਦੇ ਸੀਗੇ ਜਾਂ ਤੁਹਾਡੇ ਘਰ ਦੇ ਵਿੱਚ ਕੋਈ ਅੰਬ ਦਾ ਰੁੱਖ ਲੱਗਿਆ ਹੁੰਦਾ ਸੀਗਾ ਜਾਂ ਕੋਈ ਵੀ ਰੁੱਖ ਲੱਗਿਆ ਹੁੰਦਾ ਸੀਗਾ, ਤਾਂ ਉਹਦੀ ਯਾਦ ਤਾਜ਼ੀ ਜ਼ਰੂਰ ਕਰਿਓ ਜੀ। ਯਾਦਾਂ ਨੂੰ ਤਾਜ਼ੀ ਕਰਦੇ ਹੋਏ ਮੈਂ ਤਜਿੰਦਰ ਚੋਪੜਾ ਤੇ ਕੈਮਰੇ ਤੇ ਰਾਜੇਸ਼ ਚੋਪੜਾ, Balle Balle Films & Records ਤੋਂ ਅਜਿਹੇ ਹੀ ਕੰਟੈਂਟ ਤੁਹਾਡੇ ਸਾਹਮਣੇ ਪੇਸ਼ ਕਰਦੇ ਰਹਿੰਦੇ ਹਾਂ। ਧੰਨਵਾਦ।